ਜਿਹੜਾ ਬੰਦਾ ਲੋਕਾਂ ਦੀ ਗੱਲ ਕਰਦਾ ਹੈ ਜਾਂ ਪੰਜਾਬ ਦੇ ਹੋ ਰਹੇ ਨੁਕਸਾਨ ਬਾਰੇ ਸਰਕਾਰ ਨੂੰ ਪੁੱਛਦਾ ਹੈ, ਜਿਹੜਾ ਵੀ ਕੋਈ ਬੰਦਾ, ਉਹਦੀ ਆਵਾਜ਼ ਜਿਹੜੀ ਆ ਉਹ ਦੱਬੀ ਨਾ ਜਾਵੇ। ਇਸ ਕਰਕੇ ਤੁਸੀਂ ਸਾਰੇ ਆਏ ਹੋ, ਮੇਰਾ ਸਾਰਿਆਂ ਸਾਹਮਣੇ ਸਿਰ ਝੁਕਦਾ ਹੈ। ਜਿਹੜੀ ਵੀ ਜਥੇਬੰਦੀ ਹੈ, ਸਾਨੂੰ ਬਹੁਤਿਆਂ ਜਥੇਬੰਦੀਆਂ ਨੇ ਆਪ ਦੇ ਪੱਧਰ ਤੇ, ਅਸੀਂ ਨਹੀਂ ਕਿਹਾ, ਸਾਰੀਆਂ ਜਥੇਬੰਦੀਆਂ ਨੇ ਇਹ ਗੱਲ ਕਹੀ ਕਿ ਇਹ ਸੰਘਰਸ਼ ਤੁਹਾਡਾ ਨਹੀਂ ਹੈ, ਇਹ ਸਾਡਾ ਹੈ, ਤੁਸੀਂ ਪਿੱਛੇ ਹੋ ਜਾਓ, ਅਸੀਂ ਮੂਹਰੇ ਖੜੇ ਹਾਂ। ਸੋ ਸਾਰੀਆਂ ਚੀਜ਼ਾਂ ਤੇ ਤੁਸੀਂ ਸਾਰਿਆਂ ਨੇ ਫੁੱਲ ਚੜਾਏ ਆ, ਤੁਸੀਂ ਐਡੀ ਵੱਡੀ ਗਿਣਤੀ ਦੇ ਵਿੱਚ ਇੱਥੇ ਆਏ ਹੋ। ਤੁਹਾਨੂੰ ਸਭ ਨੂੰ ਪਤਾ ਹੀ ਹੈ ਕਿ ਜਦੋਂ ਤੋਂ ਇਹ ਸਰਕਾਰ ਆਈ ਹੈ, ਇਹ ਕੋਈ ਪਹਿਲਾ ਹੱਲਾ ਨਹੀਂ ਹੈ। 2022 ਚ ਸਰਕਾਰ ਆਉਂਦੀ ਹੈ ਤੇ ਸਤੰਬਰ 2022 ਦੇ ਵਿੱਚ ਸਾਡਾ ਪਹਿਲੀ ਵਾਰ ਚੈਨਲ ਬੰਦ ਕਰ ਦਿੱਤਾ ਜਾਂਦਾ ਹੈ। ਅਸੀਂ ਫੇਰ ਚਲਾਉਣੇ ਆ, ਸਹੀ 3 ਮਹੀਨਿਆਂ ਬਾਅਦ ਫਿਰ ਦੂਜਾ ਪੇਜ ਬੰਦ ਕਰ ਦਿੱਤਾ ਜਾਂਦਾ ਹੈ। ਫਿਰ 2023 ਦੇ ਵਿੱਚ ਤੀਜਾ ਪੇਜ, 24 ਦੇ ਵਿੱਚ ਚੌਥਾ ਪੇਜ, ਤੇ ਫਿਰ ਸਾਨੂੰ ਇਹ ਢੀਠ ਕਰ ਦਿੰਦੇ ਆ ਕਿ ਸਾਨੂੰ ਅਸਰ ਹੀ ਹੋਣੋਂ ਹਟ ਜਾਂਦਾ। ਇਹ ਸੋਚ ਕੇ ਚਲਾਉਣੇ ਆ ਕਿ ਪੇਜ ਚਲਾ ਲਿਆ, ਪਤਾ ਨਹੀਂ ਕਿੱਦੇ ਬੰਦ ਹੋਵੇ। ਫਿਰ ਇਹ 2025 ਦੇ ਵਿੱਚ ਸਾਡੇ ਤੇ ਪਹਿਲਾ ਪਰਚਾ ਫਰਵਰੀ ਦੇ ਵਿੱਚ ਦਿੱਤਾ ਜਾਂਦਾ ਹੈ। ਇਸੇ ਹੀ ਸਰਕਾਰ ਦੇ ਐਮਐਲਏ ਬਲਕਾਰ ਸਿੰਘ ਸਿੱਧੂ ਦੇ ਜਿਹੜੇ ਆ ਪੀਏ ਵੱਲੋਂ ਪਰਚਾ ਕਰਾਇਆ ਜਾਂਦਾ ਹੈ, ਜਿਹੜਾ ਪਰਚਾ ਫਿਰ 4 ਦਿਨ ਵੀ ਟਿਕਦਾ। ਤੁਹਾਡੇ ਸਾਰਿਆਂ ਦੇ ਬਦੌਲਤ, ਤੁਹਾਡੇ ਸਾਰਿਆਂ ਦੇ ਰੋਹ ਕਰਕੇ, ਤੁਹਾਡੇ ਸਾਰਿਆਂ ਦੇ ਗੁੱਸੇ ਕਰਕੇ ਸਰਕਾਰ 4 ਦਿਨਾਂ ਦੇ ਵਿੱਚ ਵਿੱਚ ਪਰਚਾ ਰੱਦ ਕਰਦੀ ਹੈ। ਤੇ ਆਹ ਦੂਜਾ ਪਰਚਾ, ਜਿਹਦੇ ਵਿੱਚ ਸਿਰਫ ਇਹੀ ਸਵਾਲ ਕਿ ਮਾਨਕ ਗੋਇਲ ਪੋਸਟ ਪਾਉਂਦਾ ਤੇ ਅਸੀਂ ਉਹਦੇ ਤੇ ਇੱਕ ਜਿਹੜੀ ਆ ਮਾਨਕ ਗੋਇਲ ਨਾਲ ਇੰਟਰਵਿਊ ਕਰਦੇ ਹਾਂ। ਮਾਨਕ ਗੋਇਲ ਕੀ ਪੁੱਛਦਾ, ਅਸੀਂ ਕੀ ਪੁੱਛਦੇ ਹਾਂ ਕਿ ਮੁੱਖ ਮੰਤਰੀ ਪੰਜਾਬ 'ਚ ਨਹੀਂ, ਉਹਦਾ ਹੈਲੀਕਾਪਟਰ ਕੌਣ ਵਰਤ ਰਿਹਾ? ਇਹ ਜਿਹੜਾ ਸਵਾਲ ਹੈ ਮੁੱਖ ਮੰਤਰੀ ਦੇ ਹਿੱਤ ਦੇ ਵਿੱਚ ਹੈ, ਨਾ ਕਿ ਖਿਲਾਫ ਹੈ। ਹੋ ਸਕਦਾ ਕਿ ਉਹਦੇ ਹੈਲੀਕਾਪਟਰ ਦੇ ਵਿੱਚ ਕੋਈ ਗੈਰ ਕਾਨੂੰਨੀ ਕੰਮ ਹੋ ਰਿਹਾ ਹੋਵੇ, ਜਿਵੇਂ ਇੱਕ ਸੀਨੀਅਰ ਵਕੀਲ ਆਰਐਸ ਬੈਂਸ ਸਾਹਿਬ ਨੇ ਵੀ ਇਹ ਸਵਾਲ ਉਠਾਇਆ ਕਿ ਇਹ ਤਾਂ ਹੱਕ ਹੈ ਕਿ ਮੁੱਖ ਮੰਤਰੀ ਤੋਂ ਬਾਅਦ ਦਾ ਜਹਾਜ਼ ਕੌਣ ਉਡਾ ਰਿਹਾ ਹੈ। ਪਰ ਇਹ ਜਿਹੜਾ ਸਵਾਲ ਸੀ, ਇਹ ਪੰਜਾਬ ਹਿੱਤ ਦਾ ਸੀ, ਲੋਕ ਹਿੱਤ ਦਾ ਸੀ, ਕਿਉਂਕਿ ਮੁੱਖ ਮੰਤਰੀ ਦਾ ਹੈਲੀਕਾਪਟਰ ਮੁੱਖ ਮੰਤਰੀ ਦਾ ਨਹੀਂ, ਉਹ ਪੰਜਾਬ ਦੇ ਲੋਕਾਂ ਦਾ ਹੈ। ਇਹ ਗੱਲ ਅਸੀਂ ਨਹੀਂ ਕਹਿੰਦੇ, ਮੁੱਖ ਮੰਤਰੀ ਹੜ੍ਹਾਂ ਮੌਕੇ ਕਹਿ ਚੁੱਕੇ ਆ ਕਿ ਆਹ ਜਹਾਜ਼ ਖੜਾ, ਮੇਰਾ ਹੈਲੀਕਾਪਟਰ ਖੜਾ, ਇਹਨੂੰ ਵਰਤੋ, ਇਹ ਤੁਹਾਡਾ ਹੈਲੀਕਾਪਟਰ ਹੈ। ਜੇ ਹੁਣ ਸਾਡਾ ਹੈਲੀਕਾਪਟਰ ਹੈ ਤਾਂ ਸਾਡਾ ਸਵਾਲ ਪੁੱਛਣਾ ਵੀ ਤਾਂ ਹੱਕ ਹੈ ਕਿ ਸਾਡਾ ਮੁੱਖ ਮੰਤਰੀ ਪੰਜਾਬ 'ਚ ਨਹੀਂ, ਇਹਨੂੰ ਉਡਾ ਕੌਣ ਰਿਹਾ? ਸਿਰਫ ਇਸੇ ਸਵਾਲ ਪੁੱਛਣ ਤੇ ਪਰਚਾ ਪਾ ਦੇਣਾ ਤੇ ਪਰਚਾ ਲੁਕੋ ਕੇ ਰੱਖਣਾ, ਇਹ 'ਚ ਦੋ ਮਕਸਦ ਹੈ। ਇੱਕ ਤਾਂ ਇਹ ਕਿ ਜਦੋਂ ਕੋਈ ਚੋਣਾਂ ਹੋਈਆਂ, ਜਦੋਂ ਲੱਗਿਆ ਕਿ ਇਹ ਪੱਤਰਕਾਰ ਸਾਡਾ ਨੁਕਸਾਨ ਕਰਨਗੇ, ਉਦੋਂ ਗ੍ਰਿਫਤਾਰੀ ਪਾਈ ਜਾ ਸਕੇ, ਤੇ ਇੱਕ ਉਸੇ ਹੀ ਐਫਆਈਆਰ ਦੇ ਬਿਹਾਫ ਤੇ ਸਾਡਾ ਚੈਨਲ ਪੱਕੇ ਤੌਰ ਤੇ ਬੰਦ ਕਰਵਾਇਆ ਜਾਵੇ ਕਿ ਇਹਨਾਂ ਦਾ ਪਰਚਾ ਜੀ, ਇਹ ਤਾਂ ਪੰਜਾਬ ਦੇ ਵਿੱਚ ਰਿਊਮਰ ਫੈਲਾ ਸਕਦੇ ਸੀ, ਦੰਗੇ ਕਰਾ ਸਕਦੇ ਸੀ। ਪੁੱਛੀ ਜਹਾਜ਼ ਦੀ ਜਾਣਕਾਰੀ, ਪਰਚਾ ਸਾਡੇ ਤੇ ਕੀ ਦਿੱਤਾ ਕਿ ਪੰਜਾਬ 'ਚ ਦੋ ਜਿਹੜੇ ਸਮੁਦਾਇ ਉਹਨਾਂ ਦੀ ਲੜਾਈ ਹੋ ਸਕਦੀ ਸੀ, ਦੋ ਜਿਹੜੀ ਆ ਕਹਿ ਸਕਦੇ ਆ ਕਿ ਦੰਗੇ ਭੜਕ ਸਕਦੀ ਸੀ, ਫੌਜਾਂ 'ਚ ਬਗਾਵਤ ਹੋ ਸਕਦੀ ਸੀ। ਮੁੱਖ ਮੰਤਰੀ ਦੇ ਹੈਲੀਕਾਪਟਰ ਦੇ ਪੁੱਛਣ ਤੇ ਐਡੀ ਵੱਡੀ ਗੱਲ।
ਸੋ ਇਹ ਸਿੱਧੇ ਜਾਂ ਅਸਿੱਧੇ ਰੂਪ ਦੇ ਵਿੱਚ ਇਹ ਦਬਾਇਆ ਜਾ ਰਿਹਾ ਕਿ ਪੰਜਾਬ ਦੇ ਵਿੱਚ ਕੋਈ ਆਵਾਜ਼ ਨਾ ਉੱਠੇ। ਜਿਵੇਂ ਮਾਲੀ ਸਾਹਿਬ ਇੱਕ ਸ਼ੇਅਰ ਬੋਲਦੇ ਹੁੰਦੇ ਆ ਕਿ ਉਹ ਚਾਹੁੰਦੇ ਨੇ ਇਸ ਧਰਤੀ ਤੇ ਕੋਈ ਵੀ ਫੁੱਲ ਨਾ ਖਿੜੇ, ਜੇ ਉਹ ਖਿੜੇ ਤਾਂ ਸਾਡੀ ਕੰਠ ਦਾ ਸ਼ਿੰਗਾਰ ਬਣੇ। ਤੇ ਉਹ ਚਾਹੁੰਦੇ ਨੇ ਕਿ ਇਸ ਧਰਤੀ ਤੇ ਕੋਈ ਬੋਲ ਨਾ ਬੋਲੇ, ਤੇ ਜੇਕਰ ਕੋਈ ਬੋਲੇ ਤਾਂ ਉਹਨਾਂ ਦੀ ਸੋਭਾ ਹੀ ਗਾਵੇ। ਸੋ ਇਹ ਪੰਜਾਬ ਹੈ। ਅਸੀਂ ਵਾਰ-ਵਾਰ ਇਹ ਗੱਲ ਕਹਿਣੇ ਹੁੰਦੇ ਆ ਕਿ ਪੰਜਾਬ ਦੇ ਵਿੱਚ ਜੇ ਅਸੀਂ ਵੀ ਚੁੱਪ ਕਰ ਜਾਵਾਂਗੇ, ਪੰਜਾਬ ਚੁੱਪ ਨਹੀਂ ਹੁੰਦਾ। ਇਹ ਕਰਤਾਰ ਸਿੰਘ ਸਰਾਭੇ ਦੀ ਧਰਤੀ ਹੈ, ਇਹ ਉਹ ਪੱਤਰਕਾਰ ਦੀ ਧਰਤੀ ਹੈ ਜਿਹੜਾ ਸਾਰੀ ਸਾਰੀ ਰਾਤ ਜਿਹਦੀਆਂ ਬਾਹਾਂ ਰਹਿ ਜਾਂਦੀਆਂ ਸੀ ਪ੍ਰੈਸ ਚਲਾਉਂਦੇ ਦੀਆਂ, ਤੇ ਤੜਕੇ ਉੱਠ ਕੇ ਅਖਬਾਰ ਵੰਡ ਕੇ ਆਉਂਦਾ ਸੀ। ਉਸ ਸਮੇਂ ਪੱਤਰਕਾਰੀ ਕਰਨੀ ਕਿੰਨੀ ਔਖੀ ਸੀ ਜਦੋਂ ਅਸੀਂ ਇੱਕ ਗੁਲਾਮ ਸੀ। ਇਹ ਉਹਦੀ ਧਰਤੀ ਹੈ। ਜੇ ਉਹ ਨਹੀਂ ਦਬ ਸਕਿਆ ਉਸ ਸਮੇਂ ਦੀਆਂ ਸਰਕਾਰਾਂ ਤੋਂ, ਤਾਂ ਅਸੀਂ ਕਿਵੇਂ ਦਬ ਜਾਵਾਂਗੇ? ਜੇ ਅਸੀਂ ਚੁੱਪ ਹੋ ਜਾਵਾਂਗੇ ਤਾਂ ਇੱਥੇ ਕੋਈ ਨਾ ਕੋਈ ਬੋਲੂਗਾ। ਪੰਜਾਬ ਕਦੇ ਵੀ ਦਬਿਆ ਨਹੀਂ। ਸਭ ਤੋਂ ਵੱਡਾ ਧੰਨਵਾਦ ਸਾਡੇ ਪੱਤਰਕਾਰ ਸਾਥੀਆਂ ਦਾ ਹੈ, ਕਿਤੇ ਹੁਸ਼ਿਆਰਪੁਰ, ਕਿਤੇ ਕਪੂਰਥਲਾ, ਕਿਤੇ ਗੁਰਦਾਸਪੁਰ, ਤੇ ਸਭ ਤੋਂ ਵੱਡਾ ਧੰਨਵਾਦ ਸਾਡੇ ਇਸ ਚੰਡੀਗੜ੍ਹ ਦੀ ਪ੍ਰੈਸ ਕਲੱਬ ਦਾ ਹੈ, ਜਿਹੜਾ ਡਟ ਕੇ ਸਾਡੇ ਨਾਲ ਖੜਿਆ ਤੇ ਜਿਹਨੇ ਇਹ ਕਿਹਾ ਕਿ ਜੇਕਰ ਸਰਕਾਰ ਨੇ ਪਰਚਾ ਵਾਪਸ ਨਾ ਲਿਆ ਤਾਂ ਕਲੱਬ ਹਾਈ ਕੋਰਟ ਜਾਵੇਗਾ। ਇਹ ਸਾਨੂੰ ਹੌਸਲਾ ਦਿੱਤਾ ਹੈ, ਲੜਨ ਦੀ ਤਾਕਤ ਦਿੱਤੀ ਹੈ। ਤੇ ਨੰਬਰ 2, ਕਈ ਵਾਰ ਸਰਕਾਰ ਦੇ IT cell ਆ ਜਿਹੜਾ ਉਹ ਇਹ ਕਰ ਰਿਹਾ ਜੀ, ਇਹ ਕਿਹੜੇ ਪੱਤਰਕਾਰ ਹੈ, ਇਹ ਯੂਟਿਊਬਰ ਹੈ, ਫਲਾਨੇ ਹੈ, ਧੌਂਕੇ ਹੈ। ਸਾਨੂੰ ਪ੍ਰਮਾਣ ਤੁਸੀਂ ਦੇਣਾ, ਤੁਸੀਂ ਦੇ ਦਿੱਤਾ ਹੈ। ਸਾਨੂੰ ਪ੍ਰਮਾਣ ਸਾਡੇ ਸਾਥੀਆਂ ਨੇ ਦੇ ਦਿੱਤਾ ਹੈ, ਇੰਨੇ ਸੀਨੀਅਰ ਪੱਤਰਕਾਰਾਂ ਨੇ ਦੇ ਦਿੱਤਾ ਹੈ, ਸਾਡੇ ਲੋਕਾਂ ਨੇ ਦੇ ਦਿੱਤਾ ਹੈ। ਸਾਨੂੰ ਸਰਕਾਰ ਦੇ ਪ੍ਰਮਾਣ ਦੀ ਲੋੜ ਨਹੀਂ। ਨਾ ਅਸੀਂ ਸਰਕਾਰ ਤੋਂ ਅੱਜ ਕੋਈ ਪ੍ਰਵਾਨਗੀ ਲੈਣੀ ਹੈ, ਨਾ ਅਸੀਂ ਕੱਲ੍ਹ ਲੈਣੀ ਹੈ, ਤੇ ਨਾ ਅਸੀਂ ਸਰਕਾਰ ਦੇ ਹਿਸਾਬ ਨਾਲ ਚੱਲਣਾ ਹੈ। ਅਸੀਂ ਗੱਲ ਕਰਨੀ ਆ ਲੋਕਾਂ ਦੀ। ਅਸੀਂ ਇਹ ਗੱਲ ਕਹਿਣੀ ਆ ਕਿ ਬਹੁਤ ਬੰਦੇ ਕਹਿ ਰਹੇ ਜੀ ਇਹ ਨਿਰਪੱਖ ਨਹੀਂ ਚੱਲਦੇ। ਮੈਂ ਬਹੁਤ ਵਾਰ ਸਾਡੇ ਚੈਨਲ ਦਾ ਵੀ ਸਲੋਗਨ ਹੈ ਕਿ ਅਸੀਂ ਨਿਰਪੱਖ ਨਹੀਂ, ਲੋਕ ਪੱਖੀ ਹਾਂ। ਜੇ ਲੋਕਾਂ ਦੇ ਨਾਲ ਖੜਾਂਗੇ, ਮੂਹਰੇ ਕੋਈ ਹੋਵੇ, ਜੇ ਲੋਕਾਂ ਨਾਲ ਧੱਕਾ ਹੁੰਦਾ ਹੈ, ਜੇ ਲੋਕ ਸਾਡੇ ਕਮਜ਼ੋਰ ਹੈ, ਕਿਸਾਨ ਯੂਨੀਅਨ ਨਾਲ ਧੱਕਾ ਪਿਛਲੇ ਸਮੇਂ ਮੁੱਖ ਮੰਤਰੀ ਨੇ ਕਰਨ ਦੀ ਕੋਸ਼ਿਸ਼ ਕੀਤੀ, ਅਸੀਂ ਉੱਥੇ ਇਹ ਨਹੀਂ ਦੇਖਣਾ ਕਿ ਇੱਧਰ ਸਹੀ ਹੈ, ਉੱਧਰ ਸਹੀ ਹੈ, ਸਾਡੇ ਲੋਕ ਸਹੀ ਹੈ। ਜਿਹੜੀ ਸਰਕਾਰ ਸਾਡੇ ਲੋਕਾਂ ਨਾਲ ਧੱਕਾ ਕਰੂਗੀ, ਉਹ ਸਰਕਾਰ ਕਿਵੇਂ ਮਰਜ਼ੀ ਹੋਵੇ, ਅਸੀਂ ਲੋਕਾਂ ਦੇ ਹੱਕ 'ਚ ਖੜਾਂਗੇ। ਅਸੀਂ ਨਿਰਪੱਖ ਹੋ ਕੇ ਉੱਥੇ ਫਿਰ ਇਹ ਪਲੜਾ ਨਹੀਂ ਰੱਖਣਾ ਕਿ ਇੰਨੀ ਕੁ ਸਰਕਾਰ ਸਹੀ ਹੈ ਤੇ ਇੰਨੀ ਕੁ ਸਹੀ ਹੈ। ਸਾਡੇ ਲੋਕ ਸਹੀ ਹੈ, ਲੋਕ ਹੀ ਸਰਕਾਰ ਬਣਾਉਂਦੇ ਤੇ ਲੋਕਾਂ ਨੇ ਸਾਨੂੰ ਪੱਤਰਕਾਰ ਬਣਾਇਆ। ਅਸੀਂ ਨਿਰਪੱਖ ਨਹੀਂ, ਲੋਕ ਪੱਖੀ ਹਾਂ, ਇਹੀ ਸਾਡਾ ਨਾਅਰਾ ਹੈ ਤੇ ਇਹੀ ਰਹੂਗਾ ਜਿੰਨਾ ਚਿਰ ਅਸੀਂ ਪੱਤਰਕਾਰਤਾ ਕਰਾਂਗੇ। ਬਹੁਤ ਬਹੁਤ ਧੰਨਵਾਦ। ਇੱਕ ਇੱਕ ਕਦਮ ਤੁਹਾਡਾ ਚੱਲਿਆ ਸਾਡੇ ਸਿਰ ਮੱਥੇ।
ਜਿੰਦਾਬਾਦ, ਜਿੰਦਾਬਾਦ।